ਇਸ ਫਿਲਮ ਮੈਂ ਸਾਰਿਆਂ ਨੂੰ ਖਿਆਲ ਚ ਲੈਣਾ ਚਾਹਾਂਗਾ ਕਿ ਪਾਪਾ ਡੈਮ ਤੋਂ ਅੱਜ 10000 ਕਿਊਸੈਕ ਦਾ ਹੋਰ ਪਾਣੀ ਛੱਡਿਆ ਜਾ ਰਿਹਾ ਹੈ ਯਾਨੀ ਕਿ ਪਹਿਲਾਂ 65000 ਕਿਊਸੈਕ ਸੀਗਾ ਤੇ ਹੁਣ ਅੱਜ ਦੇ ਦਿਨ 75000 ਕਿਊਸੈਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਜਾਰੀ ਸਮੇਂ-ਸਮੇਂ ਤੇ ਜਿਹੜੀ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ ਐਡਵਾਈਜ਼ਰੀਜ਼ ਉਹਨਾਂ ਦਾ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ ਸਾਡੀਆਂ ਟੀਮਾਂ ਸਾਰੀਆਂ ਮੁਸਤੈਦ ਨੇ ਸਾਡੇ ਰੈਸਕਿਊ ਸੈਂਟਰ ਆਪਰੇਸ਼ਨਲ ਨੇ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਤੱਕ ਮੁਹੱਈਆ ਕਰਾਈ ਜਾਏਗੀ ਮੈਂ ਦੁਆਰ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਜਿਹੜੀ ਵੀ ਐਡਵਾਈਜ਼ਰੀ ਹੈ ਜਿਹੜੇ ਪਿੰਡ ਹੈਗੇ ਆ ਲੋ ਲਾਇੰਗ ਪਿੰਡ ਹੈ ਜਾਂ ਜਿਨ੍ਹਾਂ ਨੂੰ ਪਤਾ ਉਹਨਾਂ ਦਾ ਘਰ ਖੇਤਾਂ ਵਿੱਚ ਹੈ ਵੀ ਉੱਥੇ ਪਾਣੀ ਜ਼ਿਆਦਾ ਆ ਸਕਦਾ ਹੈ ਤਾਂ ਕਿਰਪਾ ਕਰਕੇ ਆਪਣੇ ਘਰਾਂ ਨੂੰ ਵੇਕੀਟ ਕਰੋ ਤੇ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆਓ ਆਲਰੇਡੀ ਕਾਫੀ ਲੋਕਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆ ਚੁੱਕੇ ਨੇ ਬਾਕੀ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰੋ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਖੜੇ ਹਾਂ ਦਿਨ ਰਾਤ ਖੜੇ ਹਾਂ ਬਟ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਸਾਡੀ ਐਡਵਾਈਜ਼ਰੀ ਜਿੰਨੀਆਂ ਵੀ ਹੈ ਉਹਨਾਂ ਦੀ ਜਰੂਰ ਪਾਲਣਾ ਕਰੋ ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ-ਠਾਕ ਨੇ ਆਰਬੀਜੀ ਕੁਝ ਸੀਮਾ ਆਪਣੇ ਚੰਗੌਰ ਸਾਹਿਬ ਏਰੀਆ 'ਚ ਲੱਗੀਆਂ ਹੋਈਆਂ ਨੇ ਜਿਹੜੇ ਕਿ ਵੰਦੀ ਰਪਿਆ ਦਾ ਵਰਕ ਕਰ ਰਹੀਆਂ ਹਨ ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਆਰਫਟੀ ਟੀਮ ਹੈ ਕੀ ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ ਹੁਣ ਇਸ ਲਈ ਬਿਲਾ ਤੇ ਹਣੀ ਲੋਅਰ ਇਚ ਆਪਾਂ ਖੜੇ ਹੋਏ ਇੱਥੇ ਕੁਝ ਇਹ ਪਰਿਵਾਰ ਹੈਗੇ ਨੇ ਉਹਨਾਂ ਦੇ ਸੱਜਦ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ ਉਹ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ ਜਿਵੇਂ ਡੀਸੀ ਸਾਹਿਬ ਨੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਤੁਹਾਨੂੰ ਦੱਸਿਆ ਹੈਗਾ ਕਿ ਆਪਣੇ ਰੀਲੀਫ ਸੈਂਟਰਸ ਆਪਰੇਸ਼ਨਲ ਹੈਗੇ ਨੇ ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਵੈਕੀਟ ਕਰਕੇ ਰੀਲੀਫ ਸੈਂ